ਬਹੁਤ ਸੋਹਣੀ ਬਾਡੀ ਲਾਈਨ ਦੀ ਤੁਹਾਨੂੰ ਸਵਿਫਟ ਦੇ ਦਾਂਗੇ ਜੀ। ਦੋ ਹਜ਼ਾਰ ਬਾਰਾਂ ਮਾਡਲ ਹੈ ਇਹ, ਆਸਤਾ ਮਾਡਲ ਦੇ ਵਿੱਚ ਕਿਹਾ। ਇਹ ਆ ਗਿਆ ਜੀਤ ਜੀ, ਇਹ ਹੈਗਾ ਜੀ ਉੱਨੀ ਸੌ ਅੱਸੀ ਮਾਡਲ। ਟ੍ਰੇਡ 'ਚ ਵੀ ਸੋਲਾਂ ਮਾਡਲ ਗੱਡੀ ਲੈਣਾ ਚਾਹੁੰਦੇ ਹੋ, ਉੱਚਾ ਮਾਡਲ ਲੈਣਾ ਚਾਹੁੰਦੇ ਹੋ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਵਿਦ ਅਲਾਈ ਵੀਲ ਗੱਡੀ। ਲਓ ਜੀ, ਬਲੈਕ ਕਲਰ ਦੀ ਸਕਾਰਪੀਓ ਤੁਸੀਂ ਮੰਗਦੇ ਹੋ, ਤੁਹਾਡੇ ਵਾਸਤੇ ਬਹੁਤ ਵਧੀਆ ਗੱਡੀ ਆ। ਐਸ ਦਸ ਦੋ ਹਜ਼ਾਰ ਸਤਾਰਾਂ ਮਾਡਲ, ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡੀਜ਼ਲ। ਡਿਜ਼ਾਇਰ ਲੈਣਾ ਚਾਹੁੰਦੇ ਹੋ, ਵਰਨਾ ਲੈਣਾ ਚਾਹੁੰਦੇ ਹੋ, ਹੋਂਡਾ ਲੈਣਾ ਚਾਹੁੰਦੇ ਹੋ, ਇੱਕ ਵਾਰੀ ਇਹਦੇ ਬਾਰੇ ਵੀ ਸੋਚ ਲਿਓ। ਬੈਸਟ ਇਹ ਆ ਗਈ ਜੀ ਆਟੋਮੈਟਿਕ ਕੇ ਦਸ, ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਅੱਠ ਮਾਡਲ। ਨੌਜਵਾਨ ਦਿਲਾਂ ਦੀ ਧੜਕਣ ਹੈ ਪੂਰੀ ਤੇ ਪੰਦਰਾਂ ਮਾਡਲ ਗੱਡੀ ਆ, ਛੇ ਲੱਖ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਆਲ ਓਰੀਜਨਲ ਪੇਂਟ ਚ ਆ, ਟਾਇਰ ਲਾਏ ਨਵੇਂ ਨੇ ਬਿਲਕੁਲ ਗੱਡੀ। ਟਾਟਾ ਦੀ ਜੈਸਟ ਗੱਡੀ ਆ, ਦੋ ਹਜ਼ਾਰ ਚੌਦਾਂ ਪੰਦਰਾਂ ਦੀ ਰਜਿਸਟਰਡ ਆ। ਦੇਖੋ, ਮੀਡੀਅਮ ਜੀ ਰੇਂਜ ਦੀਆਂ ਕਾਰਾਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਕਾਰ ਮੇਲਾ ਅਮਰਗੜ੍ਹ ਤੋਂ। ਅੱਜ ਦਸ ਅਗਸਤ, ਦਿਨ ਐਤਵਾਰ, ਮਹੀਨੇ ਦਾ ਜਾਣੀ ਕਿ ਦੂਜਾ ਐਤਵਾਰ। ਕਾਰ ਮੇਲਾ ਆਪਣਾ ਲੱਗਿਆ ਹੈਗਾ ਅਮਰਗੜ੍ਹ ਵਿਖੇ। ਦੇਖੋ ਤੁਸੀਂ, ਪੂਰਾ ਵਧੀਆ ਸਟਾਕ, ਲਗਭਗ ਦੋ ਸੌ ਪਲੱਸ ਗੱਡੀ ਇੰਨੀ ਗਰਮੀ ਦੇ ਵਿੱਚ, ਮਤਲਬ ਜਾਨਲੇਵਾ ਗਰਮੀ ਹੈ ਇਸ ਵਕਤ, ਪਰ ਬਹੁਤ ਦੂਰੋਂ ਦੂਰੋਂ ਸਾਡੇ ਭਰਾ ਤੁਸੀਂ ਸਾਡਾ ਸਾਥ ਦੇਣ ਲਈ ਆਉਂਦੇ ਹੋ, ਇਸ ਮੇਲੇ ਦਾ ਹਿੱਸਾ ਬਣਦੇ, ਇਸ ਮੇਲੇ ਨੂੰ ਕਾਮਯਾਬ ਬਣਾਉਂਦੇ ਹੋ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੇ YouTube channel ਤੋਂ ਸਾਡੇ ਭਰਾ ਖੰਨੇ ਤੋਂ ਆਏ ਸੀਗੇ, ਮਾਈ ਰਾਈਡ ਤੋਂ ਆਏ ਸੀ, ਹੋਰ ਸਾਡੇ ਕਾਰ ਸਟੋਨ ਤੋਂ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆ ਕੇ ਇਸ ਮੇਲੇ ਦੀ ਪ੍ਰਸਿੱਧੀ ਕਰਦੇ ਹੋ।
ਮਰੂਤੀ ਗੱਡੀ ਅੜਤਾਲੀ ਛੱਬੀ, ਉਹਦੀ ਚਾਬੀ ਬਿੱਟੂ ਜੀ ਨੂੰ ਦਿੱਤੀ ਜਾਵੇ।
ਮੇਨ ਚੀਜ਼ ਸਾਡਾ ਹੁੰਦੀ ਹੈ ਅਸੀਂ ਕਿਉਂ ਕਿਉਂ ਤੁਸੀਂ ਇੱਥੇ ਆਓ, ਮਤਲਬ ਮੇਨ ਹੈਗਾ ਵੀ ਸਾਡਾ certified report, fix rate, loan facility, ਮੌਕੇ ਤੇ ਅੱਧੇ ਘੰਟੇ ਦੇ ਵਿੱਚ ਤੁਹਾਨੂੰ ਲੋਨ ਕਰਕੇ ਇੱਥੇ ਮਿਲਦਾ ਗਾ।
Maruti ਗੱਡੀ ਅੜਤਾਲੀ ਛੱਬੀ, ਉਹਦੀ ਚਾਬੀ ਬਿੱਟੂ ਤੱਕ ਪਹੁੰਚਾਈ ਜਾਵੇ।
ਔਰ ਨਾਲ ਨਾਲ ਲੱਕੀ ਕੂਪਨ, ਲੱਕੀ ਕੂਪਨ ਅਸੀਂ ਤੁਹਾਨੂੰ ਦਿੰਦੇ ਆ। ਇਹ ਮੇਨ ਸਾਡੀ ਖੂਬੀ ਰਹਿੰਦੀ ਆ। ਤੁਹਾਨੂੰ ਡੀਲਰ ਵਾਲਾ ਮਾਹੌਲ ਜਿਹਾ ਨਹੀਂ ਮਿਲੂਗਾ ਇੱਥੇ, ਫੈਮਿਲੀਅਰ ਮਾਹੌਲ ਤੁਹਾਨੂੰ ਮਿਲੂਗਾ। ਜਿਵੇਂ ਆਪਾਂ ਇੱਕ ਪਰਿਵਾਰ ਦੇ ਵਿੱਚ ਬਹਿ ਕੇ ਆਪਾਂ ਗੱਲ ਕਰ ਰਹੇ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਡੀਲ ਹੁੰਦੀਆਂ। ਤੁਸੀਂ ਫੀਡਬੈਕ ਦੇਖਦੇ ਰਹਿੰਦੇ ਹੋ ਸਾਡੇ ਫੇਸਬੁੱਕ ਚੈਨਲ ਤੇ, ਇੰਸਟਾਗ੍ਰਾਮ ਤੇ ਤੇ ਔਰ YouTube channel. ਆਹ ਦੇਖੋ, ਇਹ ਗੱਡੀ ਤੁਸੀਂ ਦੇਖ ਰਹੇ ਹੋ, ਟਰਾਈ ਲੈ ਕੇ ਆਈ ਆ, ਇੱਧਰ ਡਿਲੀਵਰੀ ਜਾ ਰਹੀ ਆ ਗੱਡੀ ਦੀ। ਇਸ ਮੇਲੇ ਦਾ ਇੱਕ ਬਹੁਤ ਵੱਡੀ ਖੂਬੀ ਇੱਕ ਹੋਰ ਹੈਗੀ ਵੀ ਅਸੀਂ ਇਸ ਵਾਰ ਬੂਟਿਆਂ ਦਾ ਉਪਰਾਲਾ ਕਰਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਵੱਧ ਰਹੀ ਆ ਤੇ ਅਸੀਂ ਬੂਟਿਆਂ ਦਾ ਵੀ ਉਪਰਾਲਾ ਕਰਿਆ ਹੈਗਾ ਤੇ ਬੂਟੇ ਵੀ ਅਸੀਂ ਨਾਲ ਦੇ ਰਹੇ ਹਾਂ। ਆਪਾਂ ਨਾਲ ਨਾਲ ਹੁਣ ਤੁਹਾਨੂੰ ਸਟਾਕ ਫਟਾਫਟ ਦਿਖਾਉਂਦੇ ਜਾਵਾਂਗੇ। ਨੀਚੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਫੁੱਲ ਡਿਟੇਲ ਲੈਣੀ ਆ ਤਾਂ ਉਹ ਨੰਬਰ ਤੇ ਲੈ ਸਕਦੇ ਹੋ ਤੇ ਨਾਲ ਨਾਲ ਤੁਹਾਨੂੰ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਜਾਵਾਂਗੇ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇਹ ਆਈ ਆ ਨਿਸ਼ਾਨ ਦੀ ਸਨੀ ਗੱਡੀ ਆ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਬਹੁਤ ਸੋਹਣੀ ਕਾਰ ਹੈ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਆ। ਛੱਤ ਬੋਨਟ ਡਿੱਗੀ ਓਰੀਜਨਲ ਹੈ, ਸਾਈਡਾਂ ਤੋਂ ਮਾੜੀ ਮੋਟੀ ਓਰੀਜਨਲ ਹੈਗੀ ਆ ਤੇ ਦੂਜੇ ਨਾਮ ਦੀ ਕਾਰ ਹੈ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਜੈਸਟ, ਟਾਟਾ ਦੀ ਜੈਸਟ ਗੱਡੀ ਆ, ਦੋ ਹਜ਼ਾਰ ਚੌਦਾਂ ਪੰਦਰਾਂ ਦੀ ਰਜਿਸਟਰਡ ਆ। ਦੇਖੋ, ਮੀਡੀਅਮ ਜੀ ਰੇਂਜ ਦੀਆਂ ਕਾਰਾਂ ਨੇ, ਲਗਭਗ ਤੁਹਾਨੂੰ ਢਾਈ ਲੱਖ ਰੁਪਏ, ਦੋ ਚਾਲੀ ਦੀ ਰੇਂਜ ਦੇ ਵਿੱਚ ਗੱਡੀ ਹੈ, ਐਕਸ ਐਮ ਮਾਡਲ ਵਿੱਚ, ਡੀਜ਼ਲ, ਪੱਚੀ ਤੋਂ ਤੀਹ ਦੀ ਐਵਰੇਜ ਦਿੰਦੀ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਜੈਗੁਆਰ, ਦੋ ਹਜ਼ਾਰ ਦਸ ਮਾਡਲ ਗੱਡੀ ਆ ਤੇ ਬਹੁਤ ਸੋਹਣੀ ਨਵੀਂ ਨਕੋਰ ਕਾਰ ਆ, ਓਰੀਜਨਲ ਪੇਂਟ 'ਚ ਆ ਤੇ ਟਾਇਰ ਟੂਰ ਸਭ ਕੁਝ ਨਵਾਂ, ਅੱਸੀ ਪਚਾਸੀ ਹਜ਼ਾਰ ਚੱਲੀ ਹੋਈ ਆ ਤੇ ਬਹੁਤ ਟੌਪ ਦੀ ਸ਼ਾਨਦਾਰ ਕਾਰ ਛੇ ਲੱਖ ਰੁਪਏ ਤੁਹਾਨੂੰ ਦੇ ਰਹੇ ਹਾਂ ਜੀ, ਬਹੁਤ ਸਹੀ ਰੇਟ ਦੇ ਵਿੱਚ। ਹੈਗੀ ਜੀ ਸੇਲ ਤੇ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਡੀਜ਼ਲ ਹੈ ਤੇ ਸਵਿਫਟ ਵਾਲਾ ਇੰਜਨ ਆਉਂਦਾ, ਅਲਾਏ ਲੂਏ ਪਏ ਹੋਏ ਨੇ ਜੀ। ਪਹਿਲੇ ਨਾਂ ਦੀ ਕਾਰ ਹੈ, ਸੈਕਿੰਡ ਓਨਰ ਕਾਰ ਹੈ। ਤੇ ਇਹ ਆ ਗਈ ਜੀ ਥਾਰ, ਨੌਜਵਾਨ ਦਿਲਾਂ ਦੀ ਧੜਕਣ ਹੈ ਪੂਰੀ ਤੇ ਪੰਦਰਾਂ ਮਾਡਲ ਗੱਡੀ ਹੈ, ਛੇ ਲੱਖ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਆਲ ਓਰੀਜਨਲ ਪੇਂਟ ਚ ਹੈ, ਟਾਇਰ ਲਾਏ ਨਵੇਂ ਨੇ ਬਿਲਕੁਲ ਗੱਡੀ ਦੇ। ਇਹ ਆ ਗਈ ਜੀ K ਦਸ, ਦੋ ਹਜ਼ਾਰ ਸੋਲਾਂ ਮਾਡਲ ਹੈ, ਓਨਰ ਸੈਕਿੰਡ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਵੈਗਨਾਰ ਆ ਗਈ ਜੀ, ਬਹੁਤ ਵਧੀਆ ਗੱਡੀ, ਅਠਾਰਾਂ ਮਾਡਲ ਤੇ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਇਹ ਵਿਦ ਐਨਓਸੀ ਤੁਹਾਨੂੰ ਮਿਲ ਜੂਗੀ। ਇਹ ਆ ਗਈ ਜੀ ਆਟੋਮੈਟਿਕ K ਦਸ। ਜੇ ਭਰਾ ਸਾਡਾ ਕੋਈ ਆਟੋਮੈਟਿਕ K ਦਸ ਲੈਣਾ ਚਾਹੁੰਦਾ ਤਾਂ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਇਹ ਗੱਡੀ ਪੀ ਬੀ ਪੈਂਹਠ ਨੰਬਰ ਦੀ ਸਤਾਰਾਂ ਮਾਡਲ ਗੱਡੀ ਆ। ਇੱਕ ਲੱਖ ਰੁਪਏ ਦੀ ਇੰਡੀਕਾ, ਮਾਡਲ ਹੈ ਦੋ ਹਜ਼ਾਰ ਬਾਰਾਂ, ਪੇਂਟ ਕਿਤੋਂ ਨਹੀਂ। ਤੇ ਇਹ ਆ ਗਈ ਜੀ ਆਰਟੀਗਾ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, V D I ਆ ਤੇ ਤੀਜੇ ਨਾਂ ਤੇ ਆ ਗੱਡੀ ਇਹ। ਸਾਢੇ ਤਿੰਨ ਲੱਖ ਰੁਪਏ ਦੀ ਤੁਹਾਨੂੰ ਗੱਡੀ ਇਹ ਤੇਰਾਂ ਮਾਡਲ ਦੇ ਦਾਂਗੇ। ਸਵਿਫਟ ਲੈਣੀ ਹੋ ਤੇਰਾਂ ਮਾਡਲ, ਉਹਨੂੰ ਬੈਟਰ ਆ, ਸੱਤ ਸੀਟਰ ਕਰ ਦੇਵਾਂਗੇ ਵੀਹ ਬਾਈ ਦੀ ਐਵਰੇਜ ਦੇ ਨਾਲ। ਇਟੀਓਸ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਂ ਦੀ ਕਾਰ ਹੈ, ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਾਂਗੇ। ਤੇ ਇਹ ਆ ਦੋ ਹਜ਼ਾਰ ਤੇਰਾਂ ਮਾਡਲ ਫੋਰ ਬਾਈ ਟੂ ਹੈ, ਸਾਢੇ ਨੌ ਲੱਖ ਰੁਪਏ ਦੀ ਵਿਦ ਐਨਓਸੀ ਤੁਹਾਨੂੰ ਗੱਡੀ ਇਹ ਦੇ ਦਿਆਂਗੇ। ਵਧੀਆ ਕਾਰ ਹੈ। ਜੇ ਬਹੁਤ ਫੋਨ ਆਉਂਦੇ ਸਾਡੇ ਭਰਾਵਾਂ ਦੇ ਜਿਹੜੇ ਬੈਂਡ ਦਾ ਕੰਮ ਕਰਦੇ ਨੇ ਜਾਂ ਫਿਰ ਪੰਜਾਬੀ ਗਿੱਧੇ ਦਾ ਕੰਮ ਕਰਦੇ ਨੇ, ਉਹਨਾਂ ਦੇ ਕਾਲ ਆਉਂਦੇ ਆ ਵੀ ਸਸਤੀ ਜੀ ਨੋਵਾ ਦੇ ਦਿਓ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਦੋ ਹਜ਼ਾਰ ਅੱਠ ਮਾਡਲ ਨੋਵਾ ਤੁਹਾਨੂੰ ਦੇ ਦਿਆਂਗੇ ਜੀ। ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਢਾਈ ਲੱਖ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਸਤਾਈ ਤੱਕ ਇਹ ਗੱਡੀ ਪਾਸ ਹੈ ਜੀ, ਡੀਜ਼ਲ ਹੈ। ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਵੀ, ਇਹ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਕਰਦੀ ਹੈ ਪਾਰਟੀ। ਤੇ ਇਹ ਆ ਗਈ ਜੀ ਵਰਨਾ ਛੇ ਏਅਰ ਬੈਗ ਵਾਲੀ, ਛੇ ਏਅਰ ਬੈਗ ਵਾਲੀ ਆ, ਦੋ ਹਜ਼ਾਰ ਪੰਦਰਾਂ ਤੇਰਾਂ ਮਾਡਲ ਹੈ, ਐਸ ਐਕਸ ਆਪਸ਼ਨਲ, ਚਾਰ ਲੱਖ ਰੁਪਏ ਦੀ। ਐਕਸੈਂਟ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਚਾਰ ਲੱਖ ਰੁਪਏ ਦੀ, ਆਲ ਓਰੀਜਨਲ ਪੇਂਟ ਦੇ ਵਿੱਚ, ਡੀਜ਼ਲ, ਪੱਚੀ ਤੋਂ ਤੀਹ ਦੀ ਐਵਰੇਜ। ਆਹ ਗੱਡੀ ਬਹੁਤ ਸਪੈਸ਼ਲ ਸਿਆਜ਼ ਗੱਡੀ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਗੱਡੀ ਹੈ, ਸਾਢੇ ਪੰਜ ਲੱਖ ਰੁਪਏ ਦੀ ਗੱਡੀ ਹੈ। ਡਿਜ਼ਾਇਰ ਲੈਣਾ ਚਾਹੁੰਦੇ ਹੋ, ਵਰਨਾ ਲੈਣਾ ਚਾਹੁੰਦੇ ਹੋ, ਹੋਂਡਾ ਲੈਣਾ ਚਾਹੁੰਦੇ ਹੋ, ਇੱਕ ਵਾਰੀ ਇਹਦੇ ਬਾਰੇ ਵੀ ਸੋਚ ਲਿਓ। ਬਸ ਇਹ ਆ ਗਈ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਸੈਕੰਡ ਓਨਰ ਹੈ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਇਹ, ਪੰਜਾਬ ਨੰਬਰ ਗੱਡੀ ਤੁਹਾਨੂੰ ਮਿਲ ਜੂਗੀ, ਵਧੀਆ ਕਾਰ ਹੈ। ਦੋ ਹਜ਼ਾਰ ਦੋ ਹਜ਼ਾਰ ਸੋਲਾਂ ਮਾਡਲ, ਸਤਾਰਾਂ ਦੀ ਰਜਿਸਟਰਡ ਆਈ ਦਸ ਗ੍ਰੈਂਡ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਡੀਜ਼ਲ ਦੇ ਵਿੱਚ, ਲਗਭਗ ਓਰੀਜਨਲ ਪੇਂਟ 'ਚ ਹੈ, ਬਹੁਤ ਸੋਹਣੀ ਕਾਰ। ਜੇ ਤੁਸੀਂ ਸਵਿਫਟ ਜਾਂ ਆਈ ਟਵੰਟੀ ਦਾ ਮੂਡ ਬਣਾ ਰਹੇ ਹੋ ਤਾਂ ਇੱਕ ਵਾਰੀ ਇਹਦੀ ਜ਼ਰੂਰ ਟਰਾਈ ਕਰ ਲਿਓ। ਫਿਗੋ ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡੀਜ਼ਲ, ਓਨਰ ਸੈਕਿੰਡ, ਬਹੁਤ ਵਧੀਆ ਗੱਡੀ, ਮਤਲਬ ਘੱਟ ਰੇਂਜ 'ਚ ਜੇ ਤੁਸੀਂ ਡੀਜ਼ਲ ਗੱਡੀ ਲੈਣਾ ਚਾਹੁੰਦੇ ਹੋ, ਬੈਸਟ ਕਾਰ ਹੈ। ਤੇ ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ V D I, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਇਹ ਭਰਾ ਸਾਡੇ ਦੇਖ ਰਹੇ ਨੇ। ਦੋ ਹਜ਼ਾਰ ਗਿਆਰਾਂ ਮਾਡਲ, ਵਧੀਆ ਕਾਰ ਆ ਜੀ, ਫਸਟ ਓਨਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਪੋਰਟਸ ਮਾਡਲ ਦੇ ਵਿੱਚ ਹੈ ਤੇ ਰੇਟ ਹੈ ਜੀ ਦੋ ਲੱਖ ਚਾਲੀ ਹਜ਼ਾਰ ਰੁਪਈਆ। ਤੇ ਇਹ ਆ ਗਈ ਜੀ K ਦਸ ਗੱਡੀ, ਦੋ ਹਜ਼ਾਰ ਬਾਰਾਂ ਮਾਡਲ, L X I ਦੇ ਵਿੱਚ ਹੈ, ਸੱਤਰ ਹਜ਼ਾਰ ਚੱਲੀ ਹੋਈ ਹੈ, ਦੋ ਲੱਖ ਵੀਹ ਹਜ਼ਾਰ ਰੁਪਏ ਦੀ ਸਿਰਫ, ਬਹੁਤ ਸੋਹਣੀ ਗੱਡੀ, ਓਰੀਜਨਲ ਪੇਂਟ। ਇਹ ਆ ਗਈ ਜੀ ਬਲੀਨੋ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਤੇ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ, ਵਧੀਆ ਕਾਰ ਆ। ਦੋ ਹਜ਼ਾਰ ਉੱਨੀ ਮਾਡਲ, ਉੱਚੇ ਮਾਡਲ ਦੀ ਸਾਡੇ ਕੋਲ ਆ ਗਈ ਬਰੀਜ਼ਾ, ਬਹੁਤ ਸੋਹਣੀ ਗੱਡੀ ਤੇ ਇੱਕ ਵੀਹ ਚੱਲੀ ਹੋਈ ਆ, ਫਸਟ ਓਨਰ ਗੱਡੀ ਆ, ਸੱਤ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ, ਬਹੁਤ ਸਹੀ ਭਾਅ 'ਚ ਆ ਗੱਡੀ, ਉੱਨੀ ਮਾਡਲ ਕਾਰ।
ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਗਿਆਰਾਂ ਮਾਡਲ ਹੈ। ਅ ਕਿਹੜੀ ਹੈ ਇਹ? ਬਹੁਤ ਘੱਟ ਰੇਟ 'ਚ ਹੈ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਰਿਟਜ਼ ਮਿਲ ਜੂਗੀ। ਅਲਾਈ ਵੀਲ ਪਏ ਨੇ ਨਵੇਂ। ਵੈਗਨਰ ਆ ਗਈ ਜੀ ਸਾਡੇ ਕੋਲ ਘੱਟ ਰੇਂਜ 'ਚ, ਇੱਕ ਲੱਖ ਚਾਲੀ ਹਜ਼ਾਰ ਰੁਪਏ ਪਾਰਟੀ ਡਿਮਾਂਡ ਕਰਦੀ ਆ। ਓਰੀਜਨਲ ਪੇਂਟ 'ਚ, ਨਵੇਂ ਟਾਇਰ, ਬਹੁਤ ਸੋਹਣੀ ਗੱਡੀ, ਓਨਰ ਸੈਕੰਡ। ਇਹ ਆ ਗਈ ਜੀ ਸਵਿਫਟ ਪੈਟਰੋਲ, ਦੋ ਹਜ਼ਾਰ ਬਾਰਾਂ ਮਾਡਲ ਹੈ ਤੇ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ। ਬਹੁਤ ਵਧੀਆ ਰੈਡੀਗੋ ਗੱਡੀ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ ਦੇ ਵਿੱਚ, ਸਿਰਫ ਦੋ ਲੱਖ ਪੰਜ ਹਜ਼ਾਰ ਰੁਪਏ ਦੀ, ਬਹੁਤ ਵਧੀਆ ਰੇਟ 'ਚ ਆ, ਬਹੁਤ ਸੋਹਣੀ ਕਾਰ ਹੈ। ਤੇ ਇਹ ਆ ਗਈ ਜੀ ਵਰਨਾ, ਦੋ ਹਜ਼ਾਰ ਤੇਰਾਂ ਮਾਡਲ, ਥਰਡ ਓਨਰ ਗੱਡੀ ਹੈ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਹੈ ਜੀ ਇਹ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਪੈਟਰੋਲ 'ਚ ਮਿਲ ਜੂਗੀ ਜੀ, ਪੰਜਾਬ ਨੰਬਰ ਹੈ ਜੀ। ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਡਿਜ਼ਾਇਰ, ਬਹੁਤ ਸੋਹਣੀ ਕਾਰ ਤੇ ਗੱਡੀ ਦਾ ਰੇਟ ਹੈ ਜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਸਿਰਫ। ਤੇ ਇਹ ਆ ਗਈ ਜੀ ਆਈ ਟਵੰਟੀ, ਗਿਆਰਾਂ ਮਾਡਲ ਪੈਟਰੋਲ, ਡੇਢ ਲੱਖ ਰੁਪਏ ਦੀ ਫਿਕਸ ਰੇਟ ਦੇ ਵਿੱਚ ਹੈ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ ਭਾਈ ਕਹਿੰਦਾ। ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਪੈਟਰੋਲ ਤੁਹਾਨੂੰ ਡਿਜ਼ਾਇਰ ਦੇ ਦਾਂਗੇ ਜੀ, ਬਹੁਤ ਵਧੀਆ ਗੱਡੀ। ਇਹ ਆ ਗਈ ਜੀ ਬੀਟ, ਇਹਦਾ ਰੇਟ ਪੁੱਛਣਾ ਤਾਂ ਤੁਸੀਂ ਇੱਕ ਵਾਰੀ ਕਾਲ ਕਰ ਲਿਓ। ਆਲ ਓਰੀਜਨਲ ਆ, ਹਲਕੀ ਜਿਹੀ ਬਲੋ, ਮਤਲਬ ਹਲਕੀ ਜਿਹੀ ਮਾਮੂਲੀ ਜਿਹੀ ਬਲੋ ਡੀਜ਼ਲ ਦੇ ਵਿੱਚ ਆ, ਵਧੀਆ ਕਾਰ ਹੈ, ਸਹੀ ਰੇਂਜ 'ਚ ਹੋਊਗੀ। ਲਓ ਜੀ, ਆਈ ਟਵੰਟੀ ਦੋ ਹਜ਼ਾਰ ਇੱਕੀ ਬਾਈ ਦੀ ਰਜਿਸਟਰਡ, ਡੀਜ਼ਲ ਦੇ ਵਿੱਚ, sports model, all original paint ਤੇ ਟਾਇਰ ਟੂਰ ਨਵੇਂ ਨੇ, ਲੱਖ ਚੱਲੀ ਹੋਈ ਆ ਤੇ ਗੱਡੀ ਦਾ ਰੇਟ ਹੈ ਜੀ ਸੱਤ ਲੱਖ ਰੁਪਏ। ਸਲੈਰੀਓ ਆ ਗਈ ਜੀ, ਦੋ ਹਜ਼ਾਰ ਅਠਾਰਾਂ model, Z X I top model ਦੇ ਵਿੱਚ ਆ, ਅਲਾਏ ਵੀਲਾਂ ਵਾਲੀ, ਕੰਪਨੀ ਅਲਾਏ ਵੀਲਾਂ ਵਾਲੀ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ। ਪੈਟਰੋਲ ਵਾਲੀ ਅਠਾਰਾਂ ਅਠਾਰਾਂ ਮਾਡਲ ਪਲੱਸ ਸੀ ਐਨ ਜੀ, ਚਾਰ ਲੱਖ ਪੱਚੀ ਹਜ਼ਾਰ ਰੁਪਏ ਤੁਹਾਨੂੰ ਹੋਂਡਾ ਅਮੇਜ ਦੇ ਦਾਂਗੇ ਜੀ। ਅਲਾਏ ਵਗੈਰਾ ਪਏ ਹੋਏ ਨੇ, ਵਧੀਆ ਕਾਰ ਹੈ, ਪੀ ਬੀ ਤੇਰਾਂ ਨੰਬਰ ਦੀ। ਲਓ ਜੀ, ਬਲੈਕ ਕਲਰ ਦੀ ਸਕਾਰਪੀਓ ਤੁਸੀਂ ਮੰਗਦੇ ਹੋ, ਤੁਹਾਡੇ ਵਾਸਤੇ ਬਹੁਤ ਵਧੀਆ ਗੱਡੀ ਆ, ਐਸ ਦਸ ਦੋ ਹਜ਼ਾਰ ਸਤਾਰਾਂ ਮਾਡਲ ਤੇ ਗੱਡੀ ਦਾ ਰੇਟ ਹੈ ਜੀ ਬਾਰਾਂ ਲੱਖ ਪੰਜਾਹ ਹਜ਼ਾਰ ਰੁਪਏ। ਤੇ ਇਹ ਆ ਗਈ ਜੀ ਪੰਜ ਮਾਡਲ ਮਰੂਤੀ, ਚੌਥੇ ਨੌ ਤੇ ਸੱਠ ਹਜ਼ਾਰ ਰੁਪਏ ਦੀ ਸਿਰਫ ਗੱਡੀ ਆ। ਸੱਤ ਮਾਡਲ ਅਲਟੋ, ਇੱਕ ਲੱਖ ਤੇ ਪੱਚੀ ਸੌ ਦੀ, ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਗੱਡੀ ਆ ਇਹ ਅਲਟੋ। ਤੇ ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਪੰਦਰਾਂ ਮਾਡਲ V D I, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਮਿਲ ਜੂਗੀ। ਵਰਨਾ ਆ ਗਈ ਜੀ ਦੋ ਹਜ਼ਾਰ ਨੌ ਮਾਡਲ, ਵਧੀਆ ਕਾਰ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਏ ਤੁਹਾਨੂੰ ਗੱਡੀ ਮਿਲ ਜੂਗੀ। ਤੇ ਦੋ ਹਜ਼ਾਰ ਸੋਲਾਂ ਮਾਡਲ ਡਿਜ਼ਾਇਰ V D I ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦੀ, ਸੋਲਾਂ ਮਾਡਲ, ਬਹੁਤ ਵਧੀਆ ਕਾਰ ਆ, ਓਰੀਜਨਲ ਪੇਂਟ 'ਚ। ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਕਰੂਜ਼ ਆ ਗਈ ਜੀ, ਦੋ ਹਜ਼ਾਰ ਦਸ ਮਾਡਲ ਹੈ, ਚੌਥੇ ਨੌ ਤੇ ਆ, ਢਾਈ ਲੱਖ ਰੁਪਏ ਦੀ ਹੈ। ਇਹ ਆ ਗਈ ਜੀ ਵਰਨਾ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਡਸਟਰ ਆ ਗਈ ਜੀ, ਦੋ ਹਜ਼ਾਰ ਤੇਰਾਂ ਮਾਡਲ, ਪਚਾਸੀ B H P ਵਾਲੀ ਆ, ਦੋ ਲੱਖ ਪਚਾਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ। ਲਓ ਜੀ, ਇਹ ਆ ਗਈ ਜੀ ਆਈ ਦਸ ਗ੍ਰੈਂਡ ਡੀਜ਼ਲ ਪਰਮਿਟ ਵਾਲੀ, ਜੇ ਕੋਈ ਭਰਾ ਸਾਡਾ ਲੈਣਾ ਚਾਹੁੰਦਾ, ਅਠਾਰਾਂ ਮਾਡਲ ਗੱਡੀ, ਤਿੰਨ ਲੱਖ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ, ਵਧੀਆ ਕਾਰ ਆ, ਪੰਜਾਬ ਨੰਬਰ।
ਇੰਜੋਏ ਗੱਡੀ ਹੈ ਜੀ, ਤੇਰਾਂ ਮਾਡਲ ਹੈ। ਉਹੀ ਗੱਲ ਆ ਗਈ ਵੀ ਜੇ ਸਾਡੇ ਗਿ- ਪੰਜਾਬੀ ਗਿੱਧੇ ਵਾਲੇ ਭਰਾ ਜਾਂ ਅ, ਕੋਈ ਬੈਂਡ ਵਾਲੇ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬੈਸਟ ਗੱਡੀ ਆ। ਐਵਰੇਜ ਵੀ ਵਧੀਆ ਹੁੰਦੀ ਆ। ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਤੇਰਾਂ ਮਾਡਲ ਮਿਲ ਜੂਗੀ। ਸੱਤ ਮਾਡਲ V D I diesel ਦੇ ਵਿੱਚ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ। ਸੱਤ ਮਾਡਲ ਇੱਕ ਤੀਹ ਦੀ, ਡੀਜ਼ਲ ਉਹ ਵੀ। ਆ ਜਾਓ, ਦੇਖ ਲਿਓ। ਸਤਾਰਾਂ ਮਾਡਲ ਆਰਟੀਗਾ ਜੀ ਇਹ V D I, ਵਧੀਆ ਕਾਰ ਹੈ, ਛੇ ਲੱਖ ਰੁਪਏ ਦੀ ਗੱਡੀ ਹੈ ਇਹ ਤੇ ਵਧੀਆ ਟਾਇਰ ਨੇ, ਬਾਡੀ ਲਾਈਨ ਦੀ ਪੂਰੀ ਸਾਫ਼ ਆ ਗੱਡੀ। ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ L D I optional. ਮਤਲਬ ਘੱਟ ਰੇਟ 'ਚ ਵੀ ਸੋਲਾਂ ਮਾਡਲ ਗੱਡੀ ਲੈਣਾ ਚਾਹੁੰਦੇ ਹੋ, ਉੱਚਾ ਮਾਡਲ ਲੈਣਾ ਚਾਹੁੰਦੇ ਹੋ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਵਿਦ ਅਲਾਈ ਵੀਲ ਗੱਡੀ ਇਹ, ਵਧੀਆ ਕਾਰ ਪੂਰੀ। ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਪੈਟਰੋਲ ਸਵਿਫਟ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਹੈ ਤੇ ਬ੍ਰਿਜਸਟੋਨ ਦੇ ਟਾਇਰ ਨੇ। ਗਿਆਰਾਂ ਮਾਡਲ ਤੁਹਾਨੂੰ ਗਿਆਰਾਂ ਮਾਡਲ ਤੁਹਾਨੂੰ ਦੇ ਦਿਆਂਗੇ ਆਪਾਂ ਡ- ਡੀਜ਼ਲ ਦੇ ਵਿੱਚ ਰਿਟਜ਼, ਵਧੀਆ ਵਧੀਆ ਗੱਡੀ ਆ ਤੇ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਤੇ ਪਚਾਸੀ B H P ਵਾਲੀ ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਮਾਡਲ ਗੱਡੀ ਮਿਲ ਜੂ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਡਸਟਰ। ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ Z X I, ਦੋ ਹਜ਼ਾਰ ਬਾਰਾਂ ਮਾਡਲ Z X I, ਢਾਈ ਲੱਖ ਰੁਪਏ ਦੀ ਪੈਟਰੋਲ ਵਾਲੀ ਤੁਹਾਨੂੰ ਡਿਜ਼ਾਇਰ ਦੇ ਦਾਂਗੇ। ਤੇ ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ V D I, ਬਹੁਤ ਸਹੀ ਰੇਂਜ V D I, ਚਾਰ ਲੱਖ ਪੈਂਤੀ ਹਜ਼ਾਰ। ਬਹੁਤ ਘੱਟ ਰੇਂਜ 'ਚ ਜੇ ਤੁਸੀਂ ਇੰਡੀਗੋ ਲੈਣਾ ਚਾਹੁੰਦੇ ਹੋ ਤਾਂ ਨੱਬੇ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਦੇ ਦਾਂਗੇ, ਦੋ ਹਜ਼ਾਰ ਦਸ ਮਾਡਲ। ਤੇ ਇਹ ਆ ਗਈ ਜੀ Honda Amaze, Honda Amaze ਹੈ ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਇਹ ਮਿਲ ਜੂਗੀ ਤੁਹਾਨੂੰ। ਬਾਰਾਂ ਮਾਡਲ i ten, i ten simple ਔਰ ਟੌਪ ਮਾਡਲ, ਬਾਰਾਂ ਮਾਡਲ ਟੌਪ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ, ਬਹੁਤ ਸੋਹਣੀ ਕਾਰ, ਫਸਟ ਓਨਰ ਗੱਡੀ। ਦਸ ਮਾਡਲ ਤੁਹਾਡੇ ਵਾਸਤੇ ਲੈ ਕੇ ਆਏ ਆ ਅਲਟੋ, ਇੱਕ ਲੱਖ ਸੱਠ ਹਜ਼ਾਰ ਰੁਪਈਆ, ਓਰੀਜਨਲ ਪੇਂਟ 'ਚ, ਪਹਿਲੇ ਓਨਰ ਦੀ ਕਾਰ ਹੈ, ਅਲਾਏ ਪਏ ਹੋਏ ਨੇ। ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਵਿਦ ਨੰਬਰ ਤੁਹਾਨੂੰ ਅਠਾਰਾਂ ਉੱਨੀ ਮਾਡਲ, ਉੱਨੀ ਹੈ ਨਾ, ਦੋ ਹਜ਼ਾਰ ਉੱਨੀ ਮਾਡਲ ਅਲਟੋ ਕੇ ਟੈਨ ਦੇ ਦਾਂਗੇ ਜੀ, ਵਧੀਆ ਕਾਰ ਟੌਪ। ਇਹ ਆ ਗਈ ਜੀ ਇਹ ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ V D I diesel ਦੇ ਵਿੱਚ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਦੇ ਦਿਆਂਗੇ। ਦੋ ਹਜ਼ਾਰ ਗਿਆਰਾਂ ਮਾਡਲ, ਬਹੁਤ ਸੋਹਣੀ ਬਾਡੀ ਲਾਈਨ ਦੀ ਤੁਹਾਨੂੰ ਸਵਿਫਟ ਦੇ ਦਾਂਗੇ ਜੀ, ਢਾਈ ਲੱਖ ਰੁਪਏ ਡਿਮਾਂਡ ਹੈ ਤੇ ਮਾੜਾ ਮੋਟਾ ਉੱਤੇ ਥੱਲੇ ਹੋ ਜਾਊਗਾ। i ten grand petrol plus C N G, ਗੱਡੀ ਦਾ ਰੇਟ ਹੈ ਜੀ ਚਾਰ ਲੱਖ ਰੁਪਏ ਜੀ, ਬਹੁਤ ਵਧੀਆ ਗੱਡੀ। ਦੋ ਹਜ਼ਾਰ ਉੱਨੀ ਮਾਡਲ S ਗਿਆਰਾਂ ਗੱਡੀ ਹੈ ਜੀ, ਤੀਹ ਪੈਂਤੀ ਹਜ਼ਾਰ ਚੱਲੀ ਸਿਰਫ, ਸਾਢੇ ਬਾਰਾਂ ਲੱਖ ਰੁਪਏ ਦੀ ਸਕਾਰਪੀਓ ਹੈ ਜੀ। ਆਈ ਟਵੰਟੀ ਦੋ ਹਜ਼ਾਰ ਗਿਆਰਾਂ ਰਜਿਸਟਰਡ ਬਾਰਾਂ, ਬਹੁਤ ਸਹੀ ਰੇਟ 'ਚ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ। ਗੱਡੀ ਦੀ ਕੰਡੀਸ਼ਨ ਦੇਖੋ ਕਿੰਨੀ ਸੋਹਣੀ ਹੈ, ਜੱਚਦੀ ਆ ਪੂਰੀ। ਮੁਕਤਸਰ ਦਾ ਨੰਬਰ ਹੈ।
ਪੰਦਰਾਂ ਮਾਡਲ ਤੁਹਾਨੂੰ Honda Amaze ਦੇ ਦਾਂਗੇ ਜੀ, ਤਿਹੱਤਰ ਹਜ਼ਾਰ ਚੱਲੀ ਹੋਈ, ਸਾਢੇ ਤਿੰਨ ਲੱਖ ਰੁਪਏ ਦੀ ਪੰਦਰਾਂ ਮਾਡਲ ਕਾਰ। ਰੇਂਜ ਦੀ ਅਲਟੋ ਲੈਣਾ ਚਾਹੁੰਦੇ ਹੋ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ, ਛੇ ਮਾਡਲ ਤੇ ਅਠਾਈ ਤੱਕ ਪਾਸ ਤੁਹਾਨੂੰ ਅਲਟੋ ਦੇ ਦਾਂਗੇ, ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਤੇ ਇਹ ਆ ਗਈ ਜੀ ਸਨਰੂਫ ਵਾਲੀ Honda City, Punjab N with Punjab N O C ਤੁਹਾਨੂੰ ਮਿਲੂਗੀ ਜੀ ਇਹ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ, ਸੋਲਾਂ model Honda V X with sunroof, ਵਧੀਆ ਭਾਅ 'ਚ ਕਾਰ ਹੈ। ਤੇ ਆਹ ਆ ਗਈ ਜੀ ਕੋਕਾ ਪੀਸ ਕਾਰ, ਪੂਰੀ ਟੌਪ ਦੀ ਗੱਡੀ ਹੈ, ਇਟਿਓਸ ਅਠਾਰਾਂ ਮਾਡਲ V X D, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ, ਓਨਰ ਸੈਕਿੰਡ, ਬਹੁਤ ਸੋਹਣੀ ਕਾਰ ਹੈ, ਨਵੀਂ ਕਾਰ ਹੈ ਜਿਵੇਂ ਇਟਿਓਸ ਅੱਜ ਕੱਲ੍ਹ ਮਿਲਦੀਆਂ ਨਹੀਂ ਮਾਰਕੀਟ 'ਚ। ਪੁਸ਼ ਬਟਨ ਸਟਾਰਟ ਵਾਲੀ Z X Z D I plus model ਦੇ ਵਿੱਚ ਡਿਜ਼ਾਇਰ ਅਠਾਰਾਂ ਮਾਡਲ ਤੇ ਗੱਡੀ ਦਾ ਰੇਟ ਹੈ ਛੇ ਲੱਖ ਪੱਚੀ ਹਜ਼ਾਰ। ਇਹ ਆ ਗਈ ਜੀ ਆਈ ਟਵੰਟੀ, ਦੋ ਹਜ਼ਾਰ ਬਾਰਾਂ ਮਾਡਲ ਹੈ ਇਹ, ਆਸਤਾ ਮਾਡਲ ਦੇ ਵਿੱਚ ਹੈ, ਓਨਰ ਫਸਟ ਹੈ ਤੇ ਗੱਡੀ ਦਾ ਰੇਟ ਹੈ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਨਵੀਂ ਨਕੋਰ ਕਾਰ ਹੈ, ਬਹੁਤ ਸੋਹਣੀ ਕਾਰ ਹੈ। ਜੇ ਭਰਾ ਕੋਈ ਸਵਿਫਟ ਲੈਣਾ ਚਾਹੁੰਦਾ ਉਹਦੇ ਵਾਸਤੇ ਬੈਸਟ ਕਾਰ ਹੈ। ਤੇ ਇਹ ਆ ਗਈ ਜੀ ਪੋਲੋ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਪੋਲੋ ਤੁਹਾਨੂੰ ਦੇ ਦਿਆਂਗੇ ਜੀ, ਦੋ ਹਜ਼ਾਰ ਦਸ ਮਾਡਲ। ਤੁਸੀਂ ਆਲਟੋ ਨਹੀਂ ਲੈਣਾ ਚਾਹੁੰਦੇ, ਸਵਿਫਟ ਸਵਿਫਟ ਵੀ ਨਹੀਂ ਲੈਣਾ ਚਾਹੁੰਦੇ, ਸੇਫਟੀ ਦੇਖਣਾ ਚਾਹੁੰਦੇ ਹੋ ਤਾਂ ਇਹ ਗੱਡੀ ਲੈ ਲਓ, ਬੈਸਟ ਕਾਰ। ਤੇ ਪੋਲੋ ਗੱਡੀ ਇੱਕ ਹੋਰ ਸਾਡੇ ਕੋਲ ਡੀਜ਼ਲ ਵਾਲੀ ਵੀ ਖੜੀ ਹੈ, ਜੇ ਪੈਟਰੋਲ ਵਾਲੀ ਨਹੀਂ ਲੈਣਾ ਚਾਹੁੰਦੇ ਫਿਰ ਡੀਜ਼ਲ ਵਾਲੀ ਲੈ ਲਓ। ਤੇ ਇਹਦਾ ਰੇਟ ਹੈ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਜੀ, ਡੀਜ਼ਲ ਤੇ ਚੌਦਾਂ ਮਾਡਲ ਕਾਰ। ਇਹ ਆ ਗਈ ਜੀ ਆਈ ਟਵੰਟੀ ਪੈਟਰੋਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਹੈ ਜੀ ਇਹ, ਬਹੁਤ ਸੋਹਣੀ ਕਾਰ ਹੈ ਤੇ ਟਾਇਰ ਟੂਰ ਸਾਰਾ ਕੁਝ ਓਕੇ ਆ। ਇਹ ਆ ਗਿਆ ਜੀਤ ਜੀ, ਇਹ ਹੈਗਾ ਜੀ ਉੱਨੀ ਸੌ ਅੱਸੀ ਮਾਡਲ। ਤੇ ਇਹ ਆ ਗਈ ਜੀ X U V ਪੰਜ ਸੌ W five model ਦੇ ਵਿੱਚ ਹੈ, ਅਠਾਰਾਂ ਮਾਡਲ ਗੱਡੀ ਹੈ, ਛੇ ਲੱਖ ਅੱਸੀ ਹਜ਼ਾਰ ਰੁਪਏ ਦੀ। ਲਗਭਗ ਤੁਸੀਂ ਛੇ ਲੱਖ ਰੁਪਏ ਦਾ ਇਹ ਗੱਡੀ ਦੇ ਛੇ ਸਵਾ ਛੇ ਦਾ ਲੋਨ ਲੈ ਸਕਦੇ ਹੋ, ਵਧੀਆ ਕਾਰ ਆ ਪੂਰੀ। ਲਓ ਜੀ, ਇਹ ਸੀਗਾ ਸਟਾਕ ਕਾਰ ਮੇਲੇ ਦਾ। ਇਹ ਚੋਂ ਕੋਈ ਵੀ ਗੱਡੀ ਤੁਹਾਡੇ ਫਿੱਟ ਆਉਂਦੀ ਆ ਤਾਂ ਤੁਸੀਂ ਇੱਕ ਵਾਰੀ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਦਾ ਗੱਡੀ ਦੀ ਡਿਟੇਲ ਲੈ ਸਕਦੇ ਹੋ। ਪੂਰੀ ਡਿਟੇਲ ਚਾਹੇ ਤੁਸੀਂ ਆਨਲਾਈਨ ਪੈਸੇ ਪਾ ਦਿਓ, ਤੁਹਾਨੂੰ ਸਹੀ ਮਿਲੂਗੀ। ਤੇ ਜਿਹੜਾ ਫਾਈਨਾਂਸ ਫੈਸਿਲਿਟੀ ਤੁਹਾਨੂੰ ਦੱਸ ਦਿੱਤਾ ਵੀ ਹੈਗੀ ਆ। ਅਗਲਾ ਮੇਲਾ ਜਿਹੜਾ ਹੈਗਾ ਸਾਡਾ ਉਹ ਚੌਦਾਂ ਸਤੰਬਰ ਦਾ ਦਿਨ ਐਤਵਾਰ, ਯਾਨੀ ਮਹੀਨੇ ਦਾ ਦੂਜਾ ਐਤਵਾਰ, ਉੱਥੇ ਜ਼ਰੂਰ ਪਹੁੰਚਿਓ ਅਮਰਗੜ੍ਹ ਵਿਖੇ ਜੀ, ਇਸੇ ਜਗ੍ਹਾ ਤੇ ਜੀ ਅਮਰਗੜ੍ਹ ਵਿਖੇ। ਤੇ ਹੋਰ ਵਧੀਆ ਵਧੀਆ ਵੀਡੀਓ ਸਾਡੀਆਂ ਮਤਲਬ ਇਸ ਚੈਨਲ ਤੇ ਪੈਂਦੀਆਂ ਰਹਿੰਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਪੇਜ ਨੂੰ ਫੋਲੋ ਕਰਕੇ ਰੱਖੋ ਤੇ ਆਪਣਾ ਇੰਸਟਾਗ੍ਰਾਮ ਤੇ ਵੀ ਤੁਸੀਂ ਸ਼ਾਰਟ ਵੀਡੀਓ ਸਾਡੀਆਂ ਦੇਖਦੇ ਰਹਿੰਦੇ ਹੋ। ਤੇ ਨਵੀਂ ਵੀਡੀਓ ਲਈ ਵੇਟ ਕਰੋ ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।